ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਬੀਰ ਸਾਹਿਬ ਦੇ ਜੀਵਨ ਤੇ ਨਾ ਤਰਤੀਬ ਨਾਲ ਰੋਜ਼ ਇੱਕ ਆਡੀਓ ਪਾਉਣ ਦਾ ਉਪਰਾਲਾ ਕਰਨ ਦਾ ਇੱਕ ਮਨ ਦੇ ਵਿੱਚ ਮਨਸੂਬਾ ਬਣਿਆ ਆ ਕਿ ਉਹਨਾਂ ਦੀ ਜੋ ਉਹਨਾਂ ਨੇ ਗੁਰਬਾਣੀ ਵਿੱਚ ਆ ਉਸ ਸਮੇਂ ਦੇ ਹਾਲਾਤਾਂ ਬਾਰੇ ਲਿਖਿਆ ਔਰ ਉਹਨਾਂ ਨਾਲ ਜੋ ਜੋ ਹੰਕਾਰੀ ਜਾਤ ਦੇ ਹੰਕਾਰੀਆਂ ਨੇ, ਉੱਚੀ ਜਾਤ ਦੇ ਹੰਕਾਰੀਆਂ ਨੇ ਉਹਨਾਂ ਨਾਲ ਜਿਵੇਂ ਧੱਕਾ ਕੀਤਾ, ਜਾਂ ਉਸ ਸਮੇਂ ਦੇ ਜਿਹੜੇ ਜਰਵਾਣੇ ਸੀਗੇ, ਰਾਜਾ ਸੀ ਉਸ ਸਮੇਂ ਦਾ ਤਤਕਾਲੀ, ਉਹਨਾਂ ਨੇ ਕਬੀਰ ਸਾਹਿਬ ਦੇ ਉੱਤੇ ਕਿਵੇਂ ਜ਼ੁਲਮ ਕੀਤਾ ਅਤੇ ਉਹਨਾਂ ਨੇ ਖਿੜੇ ਮੱਥੇ ਆਏ ਜ਼ੁਲਮ ਨੂੰ ਸਹਿਆ ਅਤੇ ਵਾਹਿਗੁਰੂ ਨੇ ਆਪ ਵਿੱਚ ਹੋ ਕੇ ਉਹਨਾਂ ਨੂੰ ਮਦਦ ਕੀਤੀ ਔਰ ਤੱਤੀ ਵਾ ਨਹੀਂ ਲੱਗਣ ਦਿੱਤੀ। ਉਸ ਸਾਰੇ ਸੰਦਰਭ ਦੇ ਵਿੱਚ ਮਨ ਦੇ ਵਿੱਚ ਫੁਰਨਾ ਬਣਦਾ ਵੀ ਆਪਾਂ ਨਾ ਸੀਰੀਅਲ ਸਟੈਪ ਬਾਈ ਸਟੈਪ ਇੱਕ ਇੱਕ ਨੰਬਰ ਪਾ ਕੇ ਤਾਂ ਰੋਜ਼ ਇੱਕ ਆਡੀਓ ਉਹਨਾਂ ਦੀ ਪੰਜਾਂ ਸੱਤਾਂ ਮਿੰਟਾਂ ਦੀ ਪਾਇਆ ਕਰੀਏ ਗੁਰਬਾਣੀ ਦੇ ਆਧਾਰ 'ਤੇ, ਉਹਨਾਂ ਦਾ ਜੀਵਨ ਕਿਵੇਂ ਚੱਲਿਆ। ਸੋ ਜੇ ਸਹਿਮਤੀ ਹੋਵੇ ਤਾਂ ਤੇ ਉਹਦੇ ਬਾਰੇ ਆਪਣਾ ਖਿਆਲ ਦੱਸਿਓ, ਕਿਉਂਕਿ ਕਬੀਰ ਸਾਹਿਬ ਜਿਹੜੇ ਨੇ ਉਹ ਬਨਾਰਸ ਦੀ ਧਰਤੀ ਦੇ ਉੱਤੇ ਹੋਏ ਨੇ ਅਤੇ ਉਹਨਾਂ ਦਾ ਅਸਲੀ ਜਿਹੜਾ ਜਨਮਦਾਤਾ ਮਾਂ ਬਾਪ ਮਾਂ ਬਾਪ ਸੀਗੇ, ਮਾਤਾ ਪਿਤਾ ਸੀਗੇ, ਉਹਨਾਂ ਬਾਰੇ ਇਤਿਹਾਸ ਵਿੱਚ ਕਿਤੇ ਕੁਝ ਨਹੀਂ ਲਿਖਿਆ ਹੋਇਆ। ਹਾਂ, ਉਹਨਾਂ ਨੂੰ ਇਹ ਆ ਵੀ ਬਚਪਨ ਦੇ ਵਿੱਚ ਜੁਲਾਹਾ ਪਰਿਵਾਰ ਇਸਲਾਮ ਮੁਸਲਮ ਇਸਲਾਮ ਧਰਮ ਨੂੰ ਜਿਹੜੇ ਬਿਲੋਂਗ ਕਰਦੇ ਸੀਗੇ। ਉਹਨਾਂ ਨੇ ਮਾਤਾ ਦਾ ਨਾਮ ਮਾਤਾ ਨੀਮਾ ਸੀਗਾ ਅਤੇ ਜਿਹੜੇ ਪਿਤਾ ਸੀਗੇ ਉਹ ਨੂਰ ਅਲੀ, ਉਹਨਾਂ ਦੇ ਪਿਤਾ ਦਾ ਨੀਰੂ ਨੀਰੂ ਅਲੀ ਨਾਂ ਸੀਗਾ। ਜਿਹੜੇ ਉਹ ਜੁਲਾਹਿਆਂ ਦਾ ਕੰਮ ਕਰਦੇ ਸੀ, ਜੁਲਾਹਾ ਜਾਤ ਦੇ ਸੀਗੇ ਅਤੇ ਖੱਡੀ ਦਾ ਕੰਮ ਕਰਦੇ ਸੀਗੇ, ਕੱਪੜਾ ਬੁਣਦੇ ਸੀ। ਤਾਂ ਉਹਨਾਂ ਨੇ ਬਚਪਨ ਤੋਂ ਲੈ ਕੇ ਉਹਨਾਂ ਨੂੰ ਪਾਲਿਆ। ਜਦੋਂ ਹੁਣ ਉਹ ਵੱਡੇ ਹੋਏ, ਕਿਉਂਕਿ ਪਿਛਲੇ ਜਮੇ ਤੋਂ, ਪਿਛਲੇ ਜਨਮਾਂ ਤੋਂ ਉਹਨਾਂ ਦੀ ਜਿਹੜੀ ਸੁਰਤ ਹੈ ਉਹ ਪਰਮਾਤਮਾ ਨਾਲ, ਵਾਹਿਗੁਰੂ ਨਾਲ ਜੁੜੀ ਹੋਈ ਆ ਰਹੀ ਸੀ। ਕਿਉਂਕਿ ਮਹਾਰਾਜ ਨੇ ਕਿਹਾ ਨਾ ਕਿ ਪੂਰਬ ਜਨਮ ਪੂਰਬ ਜਨਮ ਹਮ ਤੁਮਰੇ ਸੇਵਕ ਅਬ ਤੋਂ ਮੇਟਿਆ ਨਾ ਜਾਈ, ਤੇਰੇ ਤੇਰੇ ਦੁਆਰੇ ਧੁਨ ਸਹਿਜ ਕੀ ਮਾਥਾ ਮੇਰੇ ਦਗਾਈ। ਕਬੀਰ ਸਾਹਿਬ ਕਹਿੰਦੇ, ਵਾਹਿਗੁਰੂ ਮੈਂ ਪਿਛਲੇ ਜਨਮਾਂ ਵਿੱਚ ਵੀ ਤੇਰਾ ਹੀ ਸੇਵਕ ਸੀਗਾ ਅਤੇ ਤੇਰਾ ਸੇਵਕ ਤੇਰੀ ਸੇਵਕੀ ਕਰ ਕਰਕੇ ਮੇਰੇ ਮੱਥੇ ਦੇ ਉੱਤੇ ਨਾ ਤੇਰੇ ਭਗਤੀ ਦਾ ਦਾਗ ਪੈ ਗਿਆ। ਮਾਥੇ ਮੇਰੇ ਤੇਰੇ ਦੁਆਰੇ ਧੁਨ ਸਹਿਜ ਕੀ ਮਾਥੇ ਮੇਰੇ ਦਗਾਈ। ਕਹਿੰਦੇ ਉਹ ਉਹ ਤੇਰੀ ਜਿੱਦਾਂ ਕੋਈ ਸਰਕਾਰੀ ਪ੍ਰੋਪਰਟੀ ਹੋਵੇ, ਉਹਦੇ ਉੱਤੇ ਸਟੈਂਪ ਲੱਗੀ ਹੁੰਦੀ ਆ ਨਾ, ਜਾਂ ਕੋਈ ਪਿੰਡਾਂ ਦੇ ਵਿੱਚ ਸਾਹਨ ਛੱਡਿਆ ਹੋਵੇ, ਜਾਂ ਕੋਈ ਹੋਰ ਸਰਕਾਰੀ ਕੋਈ ਪਸ਼ੂ ਜਿਹੜਾ ਉਹ ਪਿੰਡਾਂ ਦੇ ਵਿੱਚ ਛੱਡੇ ਹੁੰਦੇ ਸੀ ਆਮ ਕਰਕੇ ਪਹਿਲਾਂ, ਉਹਨਾਂ 'ਤੇ ਸਟੈਂਪ ਲੱਗੀ ਹੋਈ ਹੁੰਦੀ, ਦਾਗ ਲਾਇਆ ਹੁੰਦਾ, ਤਾਂ ਫਿਰ ਉਹਨੂੰ ਉਹ ਕਿਸੇ ਦੇ ਅਧੀਨ ਨਹੀਂ ਆਉਂਦਾ, ਕੋਈ ਉਹਨੂੰ ਫੜ ਨਹੀਂ ਸਕਦਾ।
ਅਤੇ ਇਸ ਕਰਕੇ ਉਹਨੂੰ ਫਿਰ ਕੋਈ ਆਪਣੇ ਅਧੀਨ ਨਹੀਂ ਕਰ ਸਕਦਾ, ਉਹਨੂੰ ਗੁਲਾਮ ਨਹੀਂ ਕਰ ਸਕਦਾ ਸੀ, ਫੜ ਬੰਨ੍ਹ ਨਹੀਂ ਸਕਦਾ ਸੀ। ਇਸੇ ਤਰ੍ਹਾਂ ਕਬੀਰ ਸਾਹਿਬ ਕਹਿੰਦੇ, ਪੂਰਬ ਜਨਮ ਹਮ ਤੁਮਰੇ ਸੇਵਕ ਅਬ ਤੋ ਮੇਟਿਆ ਨਾ ਜਾਈ, ਤੇਰੇ ਦੁਆਰੇ ਧੁਨ ਸਹਿਜ ਕੀ ਮਾਥਾ ਮੇਰੇ ਦਗਾਈ। ਹੇ ਵਾਹਿਗੁਰੂ, ਮੈਂ ਪਿਛਲੇ ਜਨਮਾਂ ਵਿੱਚ ਵੀ ਤੇਰਾ ਭਗਤ ਸੀ, ਤੇਰੀ ਸੇਵਾ ਕਰਦਿਆਂ ਹੋਇਆਂ ਮੇਰਾ ਇੰਨਾ ਸੁਭਾਅ ਬਣ ਗਿਆ ਵੀ ਹੁਣ ਮੈਂ ਹਟ ਨਹੀਂ ਸਕਦਾ ਤੇਰੀ ਬੰਦਗੀ ਤੋਂ। ਅਤੇ ਮੇਰੇ ਨਾ ਮੱਥੇ ਦੇ ਉੱਤੇ, ਭਾਵ ਕਿ ਮੇਰੇ ਉੱਤੇ ਚਿੰਨ੍ਹ ਪੈ ਗਿਆ, ਤੇਰੇ ਅਨਹਦ ਨਾਦ ਮੇਰੇ ਹੁਣ ਅੰਦਰ ਚੱਲਦਾ ਅਤੇ ਮੇਰੇ ਨਾ ਦਾਗ, ਭਾਵ ਕਿ ਮੈਂ ਤੇਰਾ ਹੋ ਕੇ ਰਹਿ ਗਿਆ, ਹੁਣ ਹੁਣ ਮੈਂ ਹਟ ਨਹੀਂ ਸਕਦਾ, ਮੇਰੇ ਮੱਥੇ 'ਤੇ ਵੀ ਸਟੈਂਪ ਲੱਗ ਗਈ ਆ। ਸੋ ਇਹ ਕਬੀਰ ਸਾਹਿਬ ਦਾ ਬਚਪਨ ਦੇ ਵਿੱਚ ਹੀ ਪਰਮਾਤਮਾ ਵੱਲ ਦੇ ਪਾਸੇ ਨੂੰ ਰੁਝਾਨ ਸੀਗਾ ਅਤੇ ਬਾਣੀ ਆਪਣੇ ਅਭਿਆਸ, ਰਾਮ ਨਾਮ ਦਾ ਅਭਿਆਸ ਕਰਨਾ, ਅਤੇ ਲੇਕਿਨ ਛੋਟੀ ਜਾਤੀ ਦੇ ਸੀਗੇ, ਕਿਉਂਕਿ ਜੁਲਾਹਾ ਜਾਤ ਸੀਗੀ। ਤਾਂ ਹੁਣ ਉਸ ਸਮੇਂ ਦੇ ਵਿੱਚ ਛੋਟੀ ਜਾਤੀ ਜਿਹੜੀ ਸੀ ਸ਼ੂਦਰਾਂ ਦੇ ਵਿੱਚ ਆਉਂਦੇ ਸੀ, ਤਾਂ ਸ਼ੂਦਰ ਜਿਹੜੇ ਸੀ ਉਹਨਾਂ ਨੂੰ ਭਗਤੀ ਕਰਨ ਦਾ ਜਾਂ ਰਾਮ ਰਾਮ ਕਰਨ ਦਾ ਜਾਂ ਧਾਰਮਿਕ ਅਸਥਾਨਾਂ ਦੇ ਉੱਤੇ ਮੰਦਰ ਆਦਿਕ ਦੇ ਵਿੱਚ ਜਾਣ ਦਾ ਉੱਕਾ ਹੀ ਕੋਈ ਉਹਨਾਂ ਨੂੰ ਅਲਾਊਡ ਨਹੀਂ ਸੀਗਾ। ਹੁਣ ਵੀ ਆਪਾਂ ਦੇਖਦੇ ਹਾਂ, ਹੁਣ ਵੀ ਆਪਾਂ ਦੇਖਦੇ ਹਾਂ ਨਾ, ਪੰਜਾਬ ਨੂੰ ਛੱਡ ਕੇ ਤੁਸੀਂ ਬਾਹਰ ਕਿਸੇ ਵੀ ਮੰਦਰ ਤੇ ਮਸਜਿਦ ਦੇ ਵਿੱਚ, ਮੰਦਰ ਦੇ ਵਿੱਚ ਚਲੇ ਜਾਵੋ ਅਤੇ ਉੱਥੇ ਸ਼ੂਦਰ ਨਹੀਂ ਜਾ ਸਕਦਾ, ਉੱਥੇ ਸਵਰਨ ਜਾਤੀ ਵਾਲਾ ਹੀ ਜਾ ਸਕਦਾ। ਇੱਥੇ ਤੱਕ ਵੀ ਵੀ ਆਪਣੇ ਆਪਣੇ ਮੁਲਕ ਦਾ ਰਾਸ਼ਟਰਪਤੀ ਰਹਿ ਚੁੱਕਿਆ, ਉਹ ਅਧਰਮੀ ਜਿਹੜੇ ਹਰੀਜਨਾਂ ਦੀ ਸੰਬੰਧ ਕਾਸਟ ਦੇ ਨਾਲ ਸੰਬੰਧਿਤ ਸੀ, ਉਹਨਾਂ ਨੂੰ ਵੀ ਮੰਦਰ 'ਚ ਨਹੀਂ ਜਾਣ ਦਿੱਤਾ। ਜਦੋਂ ਇੰਦਰਾ ਗਾਂਧੀ ਨੇ ਫਿਰੋਜ਼ ਖਾਂ ਫਿਰੋਜ਼ ਖਾਨ ਦੇ ਨਾਲ ਵਿਆਹ ਕਰਾ ਲਿਆ ਮੁਸਲਮਾਨ ਦੇ ਨਾਲ, ਅਤੇ ਉਹ ਸੋਮਨਾਥ ਦੇ ਮੰਦਰ ਵਿੱਚ ਗਈ ਸੀ ਮੱਥਾ ਟੇਕਣ ਵਾਸਤੇ, ਤਾਂ ਪੰਡਿਆਂ ਨੇ ਦਰਵਾਜ਼ਾ ਬੰਦ ਕਰ ਦਿੱਤਾ ਸੀ ਸੋਮਨਾਥ ਦੇ ਮੰਦਰ ਦਾ। ਆਖਣ ਲੱਗੇ ਸੀ, ਤੂੰ ਮੁਸਲਮਾਨ ਨਾਲ ਵਿਆਹ ਕਰਾਇਆ, ਪਾਰਸੀ ਨਾਲ ਵਿਆਹ ਕਰਾਇਆ, ਤੂੰ ਮੁਸਲਮ ਹੋ ਗਈ ਆ, ਹੁਣ ਤੂੰ ਦਰਵਾ ਅੰਦਰ ਨਹੀਂ ਜਾ ਸਕਦੀ। ਅਤੇ ਹੁਣ ਵੀ ਆ ਜਿਹੜੀ ਦੇਖੋ ਹੁਣ ਇਸ ਵੇਲੇ ਤਤਕਾਲੀ ਹੈਗੇ ਆ ਵਰਤਮਾਨ ਸਮੇਂ ਦੇ ਵਿੱਚ ਜਿਹੜੇ ਰਾਸ਼ਟਰਪਤੀ ਆ, ਉਹਨਾਂ ਨੂੰ ਵੀ ਮੰਦਰ ਦੇ ਵਿੱਚ ਜਾਣ ਦਾ ਹੈ ਨਹੀਂ, ਕਿਉਂਕਿ ਉਹ ਆਦੀਵਾਸੀ ਸ਼੍ਰੇਣੀ ਦੇ ਨਾਲ ਸੰਬੰਧਿਤ ਆ। ਉਹ ਵੀ ਮੰਦਰ ਦੇ ਵਿੱਚ ਨਹੀਂ ਜਾ ਸਕਦੇ, ਥੱਲੇ ਖੜ੍ਹੇ ਹੋ ਕੇ ਸੀੜੀਆਂ 'ਤੇ ਮੱਥਾ ਟੇਕ ਕੇ ਵਾਪਸ ਆ ਸਕਦੇ ਆ। ਸੋ ਇਸ ਕਰਕੇ ਉਦੋਂ ਕਬੀਰ ਸਾਹਿਬ ਦੇ ਉੱਤੇ ਇਹ ਬਹੁਤ ਜ਼ਿਆਦਾ ਇੱਕ ਬੰਦਿਸ਼ ਸੀਗੀ ਵੀ ਮੈਂ ਹੁਣ ਗੁਰੂ ਕਿਹਨੂੰ ਧਾਰਨ ਕਰਾਂ ਅਤੇ ਮੰਦਰ ਦੇ ਵਿੱਚ ਮੈਂ ਜਾ ਨਹੀਂ ਸਕਦਾ। ਸੋ ਉਹਨਾਂ ਨੇ ਉਹਨਾਂ ਨੇ ਸ਼ੁਰੂਆਤ ਦੇ ਵਿੱਚ ਬਹੁਤ ਪਹਿਲਾਂ ਹੀ ਬਚਪਨ ਤੋਂ ਹੀ ਬੰਦਗੀ ਸ਼ੁਰੂ ਕਰ ਦਿੱਤੀ, ਅਤੇ ਜਦੋਂ ਥੋੜ੍ਹੇ ਜਿਹੇ ਵੱਡੇ ਹੋਏ ਤਾਂ ਫਿਰ ਪਿਤਾ ਦੇ ਨਾਲ ਆਪਣੇ ਨਾਲ ਖੱਡੀ ਦਾ ਕੰਮ ਕਰਾਉਣਾ, ਪਤ ਆਪਣੇ ਕੱਪੜਿਆਂ ਦੇ ਵਿੱਚ ਖੱਡੀ ਉਣਨੀ ਅਤੇ ਕੱਪੜੇ ਕੱਪੜੇ ਖੱਡੀ ਤਾਣ ਕੇ ਤਾਂ ਕੱਪੜੇ ਬੁਣਨੇ ਅਤੇ ਪਿਤਾ ਦੇ ਨਾਲ ਹੈਲਪ ਕਰਨੀ ਨੀਰੂ ਅਲੀ ਜੀ ਦੇ ਨਾਲ। ਅਤੇ ਜਦੋਂ ਸਮਾਂ ਪਾ ਕੇ ਥੋੜ੍ਹੇ ਜਿਹੇ ਵੱਡੇ ਹੋਏ ਤਾਂ ਫਿਰ ਉਹਨਾਂ ਦਾ ਮਨ ਜਿਹੜਾ ਸੀ ਉਹ ਜ਼ਿਆਦਾ ਬੰਦਗੀ ਵੱਲ ਨੂੰ ਜੁੜਨ ਲੱਗ ਪਿਆ। ਜਦੋਂ ਬੰਦਗੀ 'ਚ ਜੁੜਨ ਲੱਗੇ ਤਾਂ ਫਿਰ ਉਹਨਾਂ ਨੂੰ ਹਿੰਦੂ ਧਰਮ ਦੇ ਜਿਹੜੇ ਠੇਕੇਦਾਰ ਸੀਗੇ, ਉਹਨਾਂ ਨੇ ਕਹਿਣਾ ਵੀ ਤੂੰ ਛੋਟੀ ਜਾਤੀ ਦਾ, ਤੂੰ ਬਾਏ ਤੂੰ ਰਾਮ ਰਾਮ ਨਹੀਂ ਕਹਿ ਸਕਦਾ, ਤੂੰ ਤਾਂ ਬੰਦਗੀ ਨਹੀਂ ਕਰ ਸਕਦਾ। ਅਤੇ ਜੇ ਉੱਧਰ ਇਸਲਾਮ ਧਰਮ ਦੇ ਜਿਹੜੇ ਕੱਟੜ ਸੀਗੇ, ਮੌਲਾਣੇ ਸੀਗੇ, ਕਾਜੀ ਸੀਗੇ, ਉਹ ਕਹਿੰਦੇ ਸੀ ਵੀ ਤੂੰ ਮੁਸਲਮਾਨਾਂ ਦੇ ਘਰ ਰਹਿੰਦਾ ਆ, ਮੁਸਲਮਾਨਾਂ ਦੇ ਮਾਂ ਬਾਪ ਆ ਤੇਰੇ, ਤਾਂ ਤੂੰ ਸੁੰਨਤ ਕਰਾ, ਤੂੰ ਸੁੰਨਤ ਕਿਉਂ ਨਹੀਂ ਕਰਾਉਂਦਾ? ਤੂੰ ਮੁਸਲਮਾਨਾਂ ਦੇ ਘਰ ਰਹਿਣ ਦੇ ਬਾਵਜੂਦ ਵੀ ਤੂੰ ਕਾਫਰ ਬਣਿਆ ਹੋਇਆ, ਤੂੰ ਸੁੰਨਤ ਕਿਉਂ ਨਹੀਂ ਕਰਾਉਂਦਾ? ਸੋ ਉਹਨਾਂ ਨੇ ਸੁੰਨਤ ਕਰਨ ਵਾਲਿਆਂ ਨੂੰ ਕੀ ਜਵਾਬ ਦਿੱਤੇ? ਕਬੀਰ ਸਾਹਿਬ ਨੇ ਆਪਣੇ ਹਿਸਾਬ ਨਾਲ ਕ੍ਰਾਂਤੀਕਾਰੀ ਜਵਾਬ ਦਿੱਤੇ ਤੇ ਇੱਧਰ ਪੰਡਤਾਂ ਨੂੰ ਕੀ ਜਵਾਬ ਦਿੱਤੇ, ਉਹ ਆਪਾਂ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਨੂੰ ਇੱਕ ਹੋਰ ਵੀਡੀਓ ਪਾ ਕੇ ਸ਼ੇਅਰ ਕਰਾਂਗੇ। ਤੇ ਤੁਸੀਂ ਵੀਡੀਓ ਗਾਹਾਂ ਤੇ ਗਾਹਾਂ ਸ਼ੇਅਰ ਕਰਨੀ, ਤੇ ਜਿਹੜੇ ਵੀਡੀਓ ਦੇ ਵਿੱਚ ਨੰਬਰ ਹੋਣਗੇ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਉਸ ਤਰਤੀਬ ਨਾਲ ਸੁਣਨ ਦੀ ਕੋਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।